ਸਤਿ ਸ਼੍ਰੀ ਅਕਾਲ ਦੋਸਤੋ, buttar DC Cafe ਦੇ ਚੈਨਲ ਤੇ ਸਭ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਰ ਨਵੀਂ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹਿਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਿਵੇਂ ਕਿ ਅੱਜ ਇੱਕ ਨਵੀਂ ਅਪਡੇਟ ਨਿਕਲ ਕੇ ਆਈ ਹੈ, Baba Farid University of Health Science Faridkot ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਸ ਨੋਟੀਫਿਕੇਸ਼ਨ ਦੇ ਵਿੱਚ ਕੀ ਹੈ, ਆਪਾਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। Baba Farid University of Health Science Faridkot ਵੱਲੋਂ ਕਲਰਕ ਦੀ ਅਸਾਮੀ ਦੇ ਲਈ under Punjab Institute of Liver S Birli Science Mohali ਦੀ ਭਰਤੀ ਲਈ ਮਿਤੀ 12/2023 ਦਿਨ ਸ਼ੁੱਕਰਵਾਰ ਫਰਾਈਡੇ ਨੂੰ ਭਰਤੀ ਦੇ ਲਈ ਲਿਖਤੀ ਪ੍ਰੀਖਿਆ ਕਰਵਾਈ ਗਈ ਸੀ। ਸੋ ਕੁਝ ਦਿਨ ਪਹਿਲਾਂ ਇੱਕ ਜੋ ਇਸ ਦਾ ਪੇਪਰ ਹੋਇਆ ਸੀਗਾ। ਇਸ ਉਪਰੰਤ ਕਲਰਕ ਦੀ ਅਸਾਮੀ ਦਾ ਟਾਈਪਿੰਗ ਟੈਸਟ, ਹੁਣ ਇਹਨਾਂ ਦਾ ਜਿਹੜਾ ਟਾਈਪਿੰਗ ਟੈਸਟ ਉਹ ਹੋਣ ਜਾ ਰਿਹਾ ਹੈ। ਇੰਗਲਿਸ਼ ਐਂਡ ਪੰਜਾਬੀ ਦੇ ਲਈ 4/1/2024 ਨੂੰ ਸਵੇਰੇ 11 ਵਜੇ Guru Gobind Singh Medical College Computer Lab IT Cell Faridkot ਵਿਖੇ ਲਿਆ ਜਾਵੇਗਾ। ਸੋ ਤੁਹਾਡਾ ਜਿਹੜਾ ਹੁਣ ਐਗਜ਼ਾਮ ਹੈ, ਕੰਪਿਊਟਰ ਬੇਸ ਐਗਜ਼ਾਮ ਹੋਏਗਾ, ਉਹ ਤੁਹਾਡਾ 4 ਤਰੀਕ ਤੇ ਪਹਿਲਾ ਮਹੀਨਾ 2024 ਨੂੰ ਲਿਆ ਜਾਵੇਗਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ, ਠੀਕ ਹੈ, ਫਰੀਦਕੋਟ ਵਿਖੇ। ਸੋ ਇਸ ਦੇ ਲਈ ਇੱਕ ਥੱਲੇ ਉਹਨਾਂ ਨੇ ਨੋਟ ਵੀ ਦੇ ਰੱਖਿਆ ਹੈ ਕਿ ਤੁਹਾਡੀ ਜਿਹੜੀ ਸਪੀਡ ਹੈ ਉਹ ਪਰ ਮਿੰਟ ਦੇ ਵਿੱਚ 30 ਵਰਡ ਦੀ ਹੋਣੀ ਜ਼ਰੂਰੀ ਹੈ। ਸੋ ਜੋ ਰਿਜ਼ਲਟ ਨਿਕਲ ਕੇ ਆਇਆ ਹੈ ਮੈਰਿਟ ਲਿਸਟ ਦਾ, ਉਹ ਵੀ ਆਪਾਂ ਆਪਣੇ ਗਰੁੱਪ ਦੇ ਵਿੱਚ ਸੈਂਡ ਕਰ ਦਿੱਤਾ ਹੈ। ਇਹ ਉਸ ਰਿਜ਼ਲਟ ਦੀ PDF ਹੈ ਜੋ Baba Farid University of Health Science Faridkot ਵੱਲੋਂ ਰਿਜ਼ਲਟ ਮੈਰਿਟ ਲਿਸਟ ਆਈ ਹੈ। ਇਹ PDF ਤੁਹਾਨੂੰ ਆਪਣੇ WhatsApp group ਦੇ ਵਿੱਚ ਮਿਲ ਜੂਗੀ, ਜਿਸ ਦਾ ਨੰਬਰ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਜਾਂ ਤੁਸੀਂ ਸਿੱਧਾ ਹੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਗਏ ਲਿੰਕ ਤੋਂ ਸਾਡੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਉੱਥੇ ਜਾ ਕੇ ਤੁਸੀਂ ਇਸ PDF ਨੂੰ ਦੇਖ ਸਕਦੇ ਹੋ ਤੇ ਜੋ ਵੀ ਨੋਟੀਫਿਕੇਸ਼ਨ ਆਇਆ ਹੈ ਉਸ ਦੇ ਆਧਾਰ ਤੇ ਤੁਸੀਂ ਆਪਣੀ ਅੱਗੇ ਦੀ ਤਿਆਰੀ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਸਾਡੇ ਨਾਲ ਹਰ ਨਵੀਂ ਅਪਡੇਟ ਦੇ ਲਈ ਜੁੜੇ ਰਹਿਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਹੀ ਸਾਡੇ Instagram page ਨੂੰ ਫੋਲੋ ਕਰ ਲਓ, ਜਿੱਥੇ ਕਿ ਅਸੀਂ ਹਰ ਰੋਜ਼ ਨਵੀਂ ਅਪਡੇਟ ਸ਼ਾਮਲ ਕਰਦੇ ਰਹਿੰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much.